ਔਰ ਇਸ ਗੁਰੂ ਘਰ ਨੂੰ ਵਿਸ਼ੇਸ਼ ਤੌਰ ਤੇ ਜਿਹੜਾ ਬਾਰ-ਬਾਰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਇਹ ਬੜੀ ਮੰਦਭਾਗੀ ਘਟਨਾ ਹੈ, ਦੁੱਖ ਵਾਲੀ ਗੱਲ ਹੈ। ਤੁਹਾਡੇ ਨੋਟਿਸ 'ਚ ਲਿਆਉਣਾ ਚਾਹੁੰਦੇ ਨੇ ਕਿ ਗੁਰਦੁਆਰਾ ਨਾਮ ਦੀ ਦੁਕਾਨ ਲਿਖ ਕੇ ਨੋਟਿਸ ਦੇਣਾ, ਇਹ ਗੁਰਦਾਸ ਮਹਾਰਾਜ ਦੀ ਸੋਚ ਦੇ ਨਾਲ, ਗੁਰੂ ਘਰ ਦੇ ਨਾਲ ਬਹੁਤ ਵੱਡਾ ਅਪਮਾਨ ਹੈ। ਜਿਹੜੇ ਵੀ ਅਧਿਕਾਰੀ ਨੇ ਇਹਨਾਂ ਲਫ਼ਜ਼ਾਂ ਦੀ ਵਰਤੋਂ ਕੀਤੀ ਗਈ ਹੈ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਕਿ ਇੱਕ ਪਾਸੇ ਆਪਾਂ ਗੁਰੂ ਘਰ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਔਰ ਜਿਹਦਾ ਸਤਿਕਾਰ ਕਰਦੇ ਆ, ਅੱਜ ਗੁਰੂ ਘਰ ਨੂੰ ਦੁਕਾਨ ਲਿਖਿਆ ਜਾ ਰਿਹਾ ਹੈ, ਇਹ ਸਰਕਾਰ ਦੇ ਲੈਟਰ 'ਚ ਲਿਖਿਆ ਜਾ ਰਿਹਾ ਹੈ। ਤਾਂ ਇਸ ਕਰਕੇ ਅਸੀਂ ਇਸ ਬਾਕੀ ਮਾਮਲੇ ਦੇ ਨਾਲ ਨਾਲ ਜਿਨ੍ਹਾਂ ਅਧਿਕਾਰੀਆਂ ਵੱਲੋਂ ਇਹ ਨੋਟਿਸ ਆਇਆ, ਉਹਨਾਂ ਦੇ ਖਿਲਾਫ ਜਿਹੜੀ ਆ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਔਰ ਉਹ ਧਾਰਮਿਕ ਭਾਵਨਾ ਨੂੰ ਭੜਕਾਉਣ ਦੇ ਖਿਲਾਫ ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ। ਬਹੁਜਨ ਸਮਾਜ ਪਾਰਟੀ ਪਹਿਲਾਂ ਵੀ ਗੁਰੂ ਘਰ ਦੇ ਸਨਮਾਨ 'ਚ ਖੜੀ ਸੀ, ਅੱਜ ਵੀ ਬਹੁਜਨ ਸਮਾਜ ਪਾਰਟੀ ਗੁਰੂ ਘਰ ਦੇ ਸਨਮਾਨ 'ਚ ਖੜੀ ਹੈ। ਔਰ ਅਗਲੀ ਜਿਹੜਾ ਵੀ ਜੋ ਵੀ ਸਟੈਪ ਜਿਹੜਾ ਚੱਕਣਾ ਹੋਏਗਾ, ਉਹ ਸਟੇਟ ਲੀਡਰਸ਼ਿਪ ਪੰਜਾਬ ਦੇ ਪ੍ਰਧਾਨ ਉਹਨਾਂ ਦੇ ਨੋਟਿਸ 'ਚ ਲਿਆ ਕੇ ਇਸ ਮਾਮਲੇ ਨੂੰ ਗੰਭੀਰਤਾ ਦੀ ਗੁਰੂ ਘਰ ਦੇ ਲਈ ਉਹਨੂੰ ਸਨਮਾਨ ਦੇ ਲਈ ਲੜਾਈ ਲੜਨੀ ਚਾਹੀਦੀ ਹੈ। ਅਗਰ ਅੱਜ ਇੱਕ ਗੁਰੂ ਘਰ ਨੂੰ ਢਾਇਆ ਜਾ ਸਕਦਾ ਹੈ, ਉਹਨੂੰ ਪ੍ਰਾਪਰਟੀ ਤੇ ਜਿਹੜਾ ਕਬਜ਼ਾ ਕੀਤਾ ਜਾ ਸਕਦਾ, ਤਾਂ ਕੱਲ੍ਹ ਨੂੰ ਦੂਸਰੇ ਗੁਰੂ ਘਰ ਤੇ ਵੀ ਕੀਤਾ ਜਾ ਸਕਦਾ।
ਸਤਿਗੁਰੂ ਰਵਿਦਾਸ ਮਹਾਰਾਜ ਦੇ ਗੁਰਦੁਆਰਾ ਸਾਹਿਬ ਨੂੰ ਉਹਨਾਂ ਨੇ ਇੱਕ ਦੁਕਾਨ ਦੱਸਿਆ। ਇਹ ਇਹਦੇ ਨਾਲ ਸਾਡੀਆਂ ਕਿਤੇ ਨਾ ਕਿਤੇ ਸਾਡੇ ਸਮਾਜ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਆ ਔਰ ਸਰਕਾਰ ਤੋਂ ਇਸ ਗੱਲ ਦੀ ਮੰਗ ਕਰਦੇ ਹਾਂ ਵੀ ਇਹ 'ਤੇ ਇਹ 'ਤੇ ਕਾਨੂੰਨੀ ਕਾਰਵਾਈ ਔਰ ਇਸ ਜਿਸ ਨੇ ਵੀ ਇਹ ਨੋਟਿਸ ਕੱਢਿਆ ਹੈ, ਉਹ 'ਤੇ ਕਾਨੂੰਨੀ ਤੌਰ ਤੇ ਉਹ 'ਤੇ ਉਹਦਾ ਸ਼ਿਕੰਜਾ ਕੱਸਿਆ ਜਾਵੇ। ਸਰਕਾਰ ਤੋੜਨ ਦੀ ਔਰ ਕਬਜ਼ਾ ਕਰਨ ਦੀ ਨੀਅਤ ਦੇ ਨਾਲ ਨੋਟਿਸ ਭੇਜ ਰਹੀ ਆ। ਅਸੀਂ ਉਹ ਉਹਦੇ ਵਾਸਤੇ ਸਟੇਟ ਵੱਲੋਂ ਇੱਕ ਵੱਡਾ ਅੰਦੋਲਨ ਵਿੱਢਾਂਗੇ। ਜਲਦ ਹੀ ਅਸੀਂ ਮਾਨਯੋਗ ਕਰੀਮਪੁਰੀ ਸਾਹਿਬ ਦੀ ਨੌਲੇਜ ਲਿਆ ਕੇ।
ਜਦੋਂ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਇਹ ਮਾਮਲਾ ਸਾਹਮਣੇ ਆਇਆ ਸੀ, ਉਸ ਟਾਈਮ ਵੀ ਇਸ ਗੁਰਦੁਆਰਾ ਸਾਹਿਬ ਨੂੰ ਢਾਉਣ ਦੀ ਕੋਸ਼ਿਸ਼ ਸਰਕਾਰ ਵੱਲੋਂ, ਉਸ ਟਾਈਮ ਦੀ ਸਰਕਾਰ ਜਿਹੜੀ ਸੀ ਕਾਂਗਰਸ ਦੀ ਸਰਕਾਰ, ਉਹਦੇ ਵੱਲੋਂ ਕੀਤੀ ਗਈ ਸੀ। ਉਦੋਂ ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਜਿਹੜੇ ਅੱਜ ਮੌਜੂਦਾ ਐਸਸੀ ਕਮਿਸ਼ਨ ਦੇ ਚੇਅਰਮੈਨ ਹਨ, ਉਹਨਾਂ ਨੂੰ ਵੀ ਚਾਹੀਦਾ ਹੈ ਕਿ ਉਸ ਟਾਈਮ ਉਹਨਾਂ ਨੇ ਇਹ ਲੈਟਰ ਜਿਹੜਾ ਲਿਖਿਆ ਸੀ ਗੁਰਦੁਆਰੇ ਦੇ ਹੱਕ ਵਿੱਚ, ਸਰਕਾਰ ਨੂੰ ਤਾੜਨਾ ਕੀਤੀ ਸੀ ਕਿ ਇਹਨੂੰ ਨਾ ਢਾਇਆ ਜਾਵੇ। ਔਰ ਅੱਜ ਜੋ ਐਸਸੀ ਕਮਿਸ਼ਨ ਦੇ ਚੇਅਰਮੈਨ ਹਨ, ਉਹਨਾਂ ਨੂੰ ਵੀ ਇਹ ਧਿਆਨ ਦੇ ਵਿੱਚ ਲਿਆਉਣਾ ਚਾਹੀ ਲਿਆਉਣਾ ਚਾਹੀਦਾ ਹੈ ਕਿ ਇਹਦੇ ਤੇ ਵੀ ਉਹ ਵੀ ਕਮ ਸੇ ਕਮ ਉਸ ਟਾਈਮ ਜਦੋਂ ਉਹ ਸਖਤ ਐਕਸ਼ਨ ਲੈਣ ਦੀਆਂ ਗੱਲਾਂ ਕਰਦੇ ਸਨ, ਅੱਜ ਉਹਨਾਂ ਕੋਲ ਪਾਵਰ ਹੈ, ਸਰਕਾਰ 'ਚ ਬੈਠੇ ਹਨ, ਉਹ ਕੀ ਐਕਸ਼ਨ ਲੈਂਦੇ ਹਨ, ਇਹ ਉਹਨਾਂ ਦਾ ਫਰਜ਼ ਬਣਦਾ ਹੈ। ਪਰ ਉਸ ਟਾਈਮ ਦੋ ਹਜ਼ਾਰ ਉੱਨੀ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਹਰਪਾਲ ਸਿੰਘ ਚੀਮਾ ਜੀ ਵੱਲੋਂ ਵੀ ਨੋਟਿਸ ਲਿਆ ਗਿਆ ਸੀ ਕਿ ਇਹ ਜਿਹੜਾ ਹੈ ਗੁਰਦੁਆਰਾ ਸਾਹਿਬ ਨੂੰ ਨੁਕਸਾਨ ਨਹੀਂ ਪਹੁੰਚਾਇਆ ਜਾਵੇਗਾ, ਇਹਨੂੰ ਢਾਇਆ ਨਹੀਂ ਜਾਵੇਗਾ। ਪਰ ਅੱਜ ਉਹ ਉਹਨਾਂ ਦੀ ਸਰਕਾਰ ਹੈ, ਉਹ ਤਾਂ ਇੱਥੇ ਦੇ ਜਿਹੜੇ ਮੰਤਰੀ ਹਨ ਹਰਦੀਪ ਸਿੰਘ ਮੁੰਡੀਆਂ, ਉਹ ਸ਼ਹਿਰੀ ਵਿਕਾਸ ਮੰਤਰੀ ਵੀ ਹਨ ਔਰ ਉਹਨਾਂ ਦੇ ਧਿਆਨ ਵਿੱਚ ਹੈ ਔਰ ਉਹਨਾਂ ਨੇ ਇਹ ਦੁਬਾਰਾ ਨੋਟਿਸ ਜਿਹੜਾ ਹੈ ਸਰਕਾਰ ਦੀ ਸ਼ਹਿ ਤੇ ਹੀ ਦੁਬਾਰਾ ਗਲਾਡਾ ਵੱਲੋਂ ਲਗਾਇਆ ਗਿਆ ਹੈ। ਸਖਤ ਨਿੰਦਾ ਕਰਦੇ ਹਾਂ ਔਰ ਨਾਲ ਹੀ ਨਾਲ ਜਿਸ ਤਰ੍ਹਾਂ ਪਹਿਲਾਂ ਵੀ ਬਹੁਜਨ ਸਮਾਜ ਪਾਰਟੀ ਜਿਹੜੀ ਹੈ ਉਹ ਐਕਸ਼ਨ ਮੋਡ 'ਚ ਰਹੀ ਹੈ ਇਹੋ ਜਿਹੇ ਮਾਮਲਿਆਂ ਦੇ ਉੱਤੇ, ਕਿਉਂਕਿ ਗੁਰੂ ਘਰਾਂ ਦੇ ਸਨਮਾਨ ਦੇ ਵਿੱਚ ਬੀ ਬੀਐਸਪੀ ਹਮੇਸ਼ਾ ਸੜਕਾਂ ਤੇ ਆਈ ਹੈ ਔਰ ਅੱਜ ਵੀ ਸੜਕਾਂ ਤੇ ਆਉਣ ਨੂੰ ਤਿਆਰ ਹੈ। ਹੀ ਜਲਦੀ ਅਗਰ ਸਰਕਾਰ ਨੇ ਇਹਦੇ ਖਿਲਾਫ ਕੋਈ ਐਕਸ਼ਨ ਨਾ ਲਿਆ ਤਾਂ ਬਹੁਤ ਹੀ ਜਲਦੀ ਜਿਹੜਾ ਹੈ ਉਹ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਜਿਹੜੇ ਉਹ ਲੁਧਿਆਣੇ ਦੀ ਫੇਰੀ ਤੇ ਆਉਣਗੇ ਔਰ ਇੱਕ ਨਵਾਂ ਜਿਹੜਾ ਅੰਦੋਲਨ ਸ਼ੁਰੂ ਕਰਨ ਲਈ ਸਾਨੂੰ ਦਿਸ਼ਾ ਨਿਰਦੇਸ਼ ਦੇਣਗੇ।
ਉੱਨੀ ਸੌ ਚੌਂਹਠ ਦੇ ਵਿੱਚ ਗੁਰਦੁਆਰਾ ਗੁਰੂ ਰਵਿਦਾਸ ਜੀ ਨੂੰ ਪੰਚਾਇਤ, ਪਿੰਡ ਦੀ ਪੰਚਾਇਤ ਵੱਲੋਂ ਜਗ੍ਹਾ ਅਲਾਟ ਕੀਤੀ ਗਈ ਸੀ ਗੁਰਦੁਆਰਾ ਬਣਾਉਣ ਵਾਸਤੇ, ਜਿਸ ਦੇ ਉੱਤੇ ਸਮੇਂ-ਸਮੇਂ ਨਾਲ ਲੋੜ ਅਨੁਸਾਰ ਬਿਲਡਿੰਗ ਦੇ ਵਿੱਚ ਵਾਧਾ ਹੁੰਦਾ ਰਿਹਾ ਤੇ ਦੋ ਹਜ਼ਾਰ ਪੰਜ ਦੇ ਵਿੱਚ ਸਾਨੂੰ ਨੋਟਿਸ ਭੇਜਿਆ ਗਿਆ ਗਲਾਡਾ ਵੱਲੋਂ ਕਿ ਇਹ ਪ੍ਰਾਪਰਟੀ ਗਲਾਡਾ ਦੀ ਹੈ ਤੇ ਤੁਸੀਂ ਨਜਾਇਜ਼ ਕਬਜ਼ਾ ਕੀਤਾ ਹੈ। ਤੇ ਦੋ ਹਜ਼ਾਰ ਉੱਨੀ ਦੇ ਵਿੱਚ ਦੁਬਾਰਾ ਫੇਰ ਗਲਾਡਾ ਨੇ ਸਾਨੂੰ ਨੋਟਿਸ ਇਸ਼ੂ ਕੀਤਾ ਕਿ ਤੁਹਾਡੇ ਕੋਲੇ ਨੌ ਕਨਾਲ, ਨੌ ਚੌਕਾ ਛੱਤੀ ਕਨਾਲਾਂ ਨਜਾਇਜ਼ ਕਬਜ਼ਾ ਹੈ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਕੋਲ। ਤੇ ਜਿਸ ਦੇ ਜਵਾਬ ਵਿੱਚ ਅਸੀਂ ਕਾਫੀ ਲੰਬਾ ਚੌੜਾ ਬੀਐਸਪੀ ਪਾਰਟੀ ਦੇ ਸਹਿਯੋਗ ਦੇ ਨਾਲ ਬਹੁਤ ਲੰਬਾ ਚੌੜਾ ਜਦੋਜਹਿਦ ਚਲਾਈ। ਲੈਟਰ ਜਿਸ ਦੇ ਵਿੱਚ ਇਹ ਵਿਸ਼ਾ ਸੀ ਕਿ ਗੁਰਦੁਆਰਾ ਗੁਰੂ ਰਵਿਦਾਸ ਜੀ ਜਮਾਲਪੁਰ ਅਵਾਣਾ ਨੂੰ ਉਸ ਦੇ ਹੱਕ ਦੀ ਜੋ ਵੀ ਪ੍ਰਾਪਰਟੀ ਉਸ ਦੇ ਕਬਜ਼ੇ ਵਿੱਚ ਹੈ, ਉਸ ਦੇ ਉੱਤੇ ਉਸ ਨੂੰ ਮਾਲਕਾਨਾ ਅਧਿਕਾਰ ਦਿੱਤੇ ਜਾਣ ਤੇ ਪ੍ਰਾਪਰਟੀ ਗੁਰਦੁਆਰਾ ਸਾਹਿਬ ਨੂੰ ਅਲਾਟ ਕੀਤੀ ਜਾਵੇ। ਉਸ ਮੀਟਿੰਗ ਦੇ ਵਿੱਚ ਇੱਕ ਗਲਾਡਾ ਦਾ ਚੀਫ ਐਗਜ਼ੀਕਿਊਟਿਵ ਐਡਮਿਨਿਸਟ੍ਰੇਟਰ, ਇੱਕ ਵਕਫ ਬੋਰਡ ਦਾ ਚੀਫ ਅਤੇ ਇੱਕ ਈਓ ਵਕਫ ਬੋਰਡ ਦਾ, ਇਹਨਾਂ ਨੂੰ ਮੀਟਿੰਗ ਦੇ ਵਿੱਚ ਚੰਡੀਗੜ੍ਹ ਬੁਲਾਇਆ ਗਿਆ। ਉਸ ਮੀਟਿੰਗ ਦਾ ਅਜੇ ਤੱਕ ਸਾਨੂੰ ਕੋਈ ਰਿਜ਼ਲਟ ਨਹੀਂ ਆਇਆ।
ਭਾਰਤ ਜੈ ਗੁਰਦੇਵ। ਅੱਜ ਅਸੀਂ ਲੁਧਿਆਣਾ ਦੇ ਜਮਾਲਪੁਰ ਗੁਰਦਾਸ ਗੁਰੂ ਘਰ ਵਿਖੇ ਪਹੁੰਚੇ ਹਾਂ ਔਰ ਕੱਲ੍ਹ ਇਹ ਮਾਮਲਾ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਮਾਨਯੋਗ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ, ਸਾਬਕਾ ਮੈਂਬਰ ਪਾਰਲੀਮੈਂਟ, ਉਹਨਾਂ ਦੇ ਧਿਆਨ 'ਚ ਇੱਥੇ ਗੁਰੂ ਘਰ ਦੇ ਪ੍ਰਧਾਨ ਮਨਜੀਤ ਸਿੰਘ ਜੀ ਔਰ ਸਮੁੱਚੀ ਕਮੇਟੀ ਨੇ ਉਹਨਾਂ ਦੇ ਮਾਮਲਾ ਲਿਆਂਦਾ ਸੀ। ਕੱਲ੍ਹ ਵੀ ਇੱਥੇ ਮੀਟਿੰਗ ਹੋਈ।
ਔਰ ਅੱਜ ਵੀ ਅਸੀਂ ਬਹੁਜਨ ਸਮਾਜ ਪਾਰਟੀ ਵੱਲੋਂ, ਮੈਂ ਪ੍ਰਵੀਨ ਬੰਗਾ, ਜ਼ੋਨ ਚਾਰਜ ਇੰਚਾਰਜ ਲੁਧਿਆਣਾ, ਮਾਨਯੋਗ ਬਲਵਿੰਦਰ ਬਿੱਟਾ ਜੀ ਜ਼ੋਨ ਚ ਇੰਚਾਰਜ ਲੁਧਿਆਣਾ, ਸਾਡੇ ਜ਼ਿਲ੍ਹੇ ਦੇ ਇੰਚਾਰਜ ਮਾਨਯੋਗ ਜੀਤ ਰਾਮ ਬਸਰਾ ਜੀ, ਸੋਨੂ ਜੀ, ਕੱਲ੍ਹ ਵੀ ਸਾਡੇ ਸਾਥੀ ਸਾਰੀ ਲੀਡਰਸ਼ਿਪ ਪਹੁੰਚੀ ਸੀ। ਅੱਜ ਵੀ ਅਸੀਂ ਗੁਰੂ ਘਰ ਆਏ ਹਾਂ ਔਰ ਸਾਰੇ ਪੁਰਾਣੇ ਕਾਗਜ਼ਾਂ ਦੀ ਔਰ ਪਿਛਲੇ ਸਮੇਂ 'ਚ ਵੀ ਇਹ ਦੋ ਹਜ਼ਾਰ ਉੱਨੀ ਵਿੱਚ ਵੀ ਮਾਮਲਾ ਆਇਆ ਸੀ ਔਰ ਉੱਨੀ ਵਿੱਚ ਵੀ ਬਹੁਜਨ ਸਮਾਜ ਪਾਰਟੀ ਗੁਰੂ ਘਰ ਦੇ ਸਨਮਾਨ ਵਿੱਚ ਉਸ ਵੇਲੇ ਵੀ ਡਟ ਕੇ ਖੜੀ ਸੀ। ਅੱਜ ਵੀ ਬਹੁਜਨ ਸਮਾਜ ਪਾਰਟੀ ਆਪਣੇ ਮਹਾਂਪੁਰਸ਼ਾਂ ਦੇ ਅੰਦੋਲਨ ਲਈ, ਉਹਨਾਂ ਦੇ ਵਕਾਰ ਲਈ ਸਦਾ ਮੈਦਾਨ 'ਚ ਰਹਿੰਦੀ ਹੈ ਔਰ ਅੱਜ ਵੀ ਹੈ, ਕਿਉਂਕਿ ਅਸੀਂ ਉਹਨਾਂ ਦੇ ਮਹਾਂਪੁਰਸ਼ਾਂ ਦੇ ਅੰਦੋਲਨ ਨੂੰ ਇਸ ਦੇਸ਼ ਵਿੱਚ ਅੱਗੇ ਲਿਜਾਣ ਦਾ ਜਿਹੜਾ ਮਿਸ਼ਨ ਲੈ ਕੇ ਚੱਲ ਰਹੇ ਹਾਂ। ਔਰ ਅੱਜ ਜਿਹੜਾ ਮੇਨ ਇਸ ਮੁੱਦੇ ਤੇ ਜਿਹੜੀ ਗੱਲ ਚੱਲ ਰਹੀ ਹੈ ਕਿ ਲਗਭਗ ਜਿਹੜਾ ਉੱਨੀ ਸੌ ਚੌਂਹਠ ਤੋਂ ਇਸ ਜਗ੍ਹਾ ਤੇ ਗੁਰੂ ਘਰ ਦੀ ਜਿਹੜੀ ਹੈ ਉਸਾਰੀ ਔਰ ਕਾਗਜ਼ਾਂ 'ਚ ਜਿਹੜਾ ਸ਼ੋਅ ਹੋ ਰਹੀ ਹੈ ਔਰ ਉਸ ਵੇਲੇ ਦਾ ਗੁਰੂ ਘਰ ਵਿੱਚ ਜਿਹੜਾ ਮਿਸ- ਮੀਟਰ ਵੀ ਲੱਗਾ ਹੋਇਆ, ਬਿਜਲੀ ਦਾ ਮੀਟਰ ਵੀ ਲੱਗਾ ਹੋਇਆ ਹੈ। ਔਰ ਉੱਨੀ ਤੋਂ ਬਾਅਦ ਉੱਨੀ ਵਿੱਚ ਇਸ ਮਾਮਲੇ ਨੂੰ ਨਿਬੇੜਨ ਲਈ ਜਿੱਥੇ ਬਹੁਜਨ ਸਮਾਜ ਪਾਰਟੀ ਨੇ ਪਹਿਲ ਕਦਮੀ ਕੀਤੀ ਸੀ, ਉਹਦੇ ਨਾਲ ਨਾਲ ਉਸ ਸਮੇਂ ਜਿਹੜੇ ਵਿਰੋਧੀ ਧਿਰ ਦੇ ਲੀਡਰ ਸੀ ਹਰਪਾਲ ਸਿੰਘ ਚੀਮਾ ਜੀ, ਜਿਹੜੇ ਅੱਜ ਸਰਕਾਰ 'ਚ ਜਿਹੜੇ ਵਿੱਤ ਮੰਤਰੀ ਨੇ, ਉਸ ਵੇਲੇ ਉਹਨਾਂ ਨੇ ਆਪਣਾ ਲੈਟਰ ਲੈ ਕੇ ਮੌਕੇ ਦੇ ਮੌਕੇ ਸਰਕਾਰ ਨੂੰ, ਮੁੱਖ ਮੰਤਰੀ ਨੂੰ ਇਸ ਮਾਮਲੇ ਨੂੰ ਜਿਹੜਾ ਵੀ ਗੁਰੂ ਘਰ ਦਾ ਸਨਮਾਨ ਕਰਾਉਣ ਦੇ ਲਈ, ਗੁਰੂ ਘਰ ਨੂੰ ਮਾਲਕੀ ਦੇਣ ਦੇ ਲਈ, ਕਿਉਂਕਿ ਇੱਕ ਨਹੀਂ, ਪੰਜਾਬ ਵਿੱਚ ਨਹੀਂ, ਦੇਸ਼ ਵਿੱਚ ਅਨੇਕਾਂ ਜਿਹੜੇ ਨੇ ਗੁਰੂ ਘਰ, ਧਾਰਮਿਕ ਸਥਾਨ, ਗੁਰਦੁਆਰੇ, ਮੰਦਿਰ, ਮਸਜਿਦਾਂ ਬਹੁਤ ਸਾਰੇ ਜਿਹੜੇ ਸਰਕਾਰੀ ਪ੍ਰਾਪਰਟੀ 'ਚ ਬਣੇ ਹੋਏ ਨੇ ਔਰ ਅੱਜ ਉਹਨਾਂ ਦਾ ਸਾਰੀਆਂ ਸਰਕਾਰਾਂ, ਕਿਸੇ ਦੀ ਵੀ ਸਰਕਾਰਾਂ ਰਹੀਆਂ ਨੇ, ਕੋਈ ਉਹਨਾਂ ਦਾ ਸਨਮਾਨ ਹੋ ਰਿਹਾ ਹੈ। ਔਰ ਇਸ ਗੁਰੂ ਘਰ ਨੂੰ ਵਿਸ਼ੇਸ਼ ਤੌਰ ਤੇ ਜਿਹੜਾ ਬਾਰ-ਬਾਰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਇਹ ਬੜੀ ਮੰਦਭਾਗੀ ਘਟਨਾ ਹੈ। ਔਰ ਜਿਹੜਾ ਹੁਣ ਨੋਟਿਸ ਵਿੱਚ ਜਿਹੜਾ ਆਇਆ ਔਰ ਹੋਰ ਵੀ ਜਿਹੜਾ ਨੋਟਿਸ ਆਇਆ ਦੁਕਾਨਾਂ ਨੂੰ ਆਇਆ, ਉਹ ਸਭ ਤੋਂ ਬੜੇ ਦੁੱਖ ਵਾਲੀ ਗੱਲ ਹੈ। ਤੁਹਾਡੇ ਨੋਟਿਸ ਵਿੱਚ ਲਿਆਉਣਾ ਚਾਹੁੰਦੇ ਨੇ ਕਿ ਗੁਰਦੁਆਰਾ ਨਾਮ ਦੀ ਦੁਕਾਨ ਲਿਖ ਕੇ ਨੋਟਿਸ ਦੇਣਾ, ਇਹ ਗੁਰਦਾਸ ਮਹਾਰਾਜ ਦੀ ਸੋਚ ਦੇ ਨਾਲ, ਗੁਰੂ ਘਰ ਦੇ ਨਾਲ ਬਹੁਤ ਵੱਡਾ ਅਪਮਾਨ ਹੈ। ਜਿਹੜੇ ਵੀ ਅਧਿਕਾਰੀ ਨੇ ਇਹਨਾਂ ਲਫ਼ਜ਼ਾਂ ਦੀ ਵਰਤੋਂ ਕੀਤੀ ਗਈ ਹੈ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਕਿ ਇੱਕ ਪਾਸੇ ਆਪਾਂ ਗੁਰੂ ਘਰ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਔਰ ਜਿਹਦਾ ਸਤਿਕਾਰ ਕਰਦੇ ਆ, ਅੱਜ ਗੁਰੂ ਘਰ ਨੂੰ ਦੁਕਾਨ ਲਿਖਿਆ ਜਾ ਰਿਹਾ ਹੈ, ਇਹ ਸਰਕਾਰ ਦੇ ਲੈਟਰ 'ਚ ਲਿਖਿਆ ਜਾ ਰਿਹਾ ਹੈ। ਤਾਂ ਇਸ ਕਰਕੇ ਅਸੀਂ ਇਸ ਬਾਕੀ ਮਾਮਲੇ ਦੇ ਨਾਲ ਨਾਲ ਜਿਨ੍ਹਾਂ ਅਧਿਕਾਰੀਆਂ ਵੱਲੋਂ ਇਹ ਨੋਟਿਸ ਆਇਆ ਹੈ, ਉਹਨਾਂ ਦੇ ਖਿਲਾਫ ਜਿਹੜੀ ਹੈ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਔਰ ਉਹ ਧਾਰਮਿਕ ਭਾਵਨਾ ਨੂੰ ਭੜਕਾਉਣ ਦੇ ਖਿਲਾਫ ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਹੈ। ਔਰ ਜਾਂ ਦੂਸਰਾ ਇਹ ਮਾਮਲਾ ਜਿਹੜਾ ਇੱਕ ਸੌ ਛਿਆਲੀ ਨੰਬਰ ਦਾ ਚੱਲ ਰਿਹਾ ਹੈ, ਇੱਕ ਸੌ ਛਿਆਲੀ ਨੰਬਰ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਬਾਕੀ ਇੱਕ ਸੌ ਪੰਤਾਲੀ ਨੰਬਰ ਖਸਰਾ ਨੰਬਰ 'ਚ ਵੀ ਗੁਰੂ ਘਰ ਧਾਰਮਿਕ ਸਥਾਨ ਬਣੇ ਹੋਏ ਨੇ, ਉਹਨਾਂ ਤੇ ਕੋਈ ਕਿੰਤੂ ਪਰੰਤੂ ਨਹੀਂ। ਵਿਸ਼ੇਸ਼ ਤੌਰ ਤੇ ਇੱਕ ਸੌ ਛਿਆਲੀ ਨੰਬਰ ਤੇ ਜਿਹੜਾ ਇਹ ਉਹਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਇਸ ਕਰਕੇ ਇਸ ਮਾਮਲੇ ਲਈ ਅੱਜ ਅਸੀਂ ਸਾਨੂੰ ਜਿਹੜਾ ਪੰਜਾਬ ਦੇ ਪ੍ਰਧਾਨ ਮਾਨਯੋਗ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਨੇ ਸਮੁੱਚੀ ਲੀਡਰਸ਼ਿਪ ਨੂੰ ਇੱਥੇ ਭੇਜਿਆ ਔਰ ਅਸੀਂ ਸਾਰੀ ਰਿਪੋਰਟ ਸਾਰੀ ਜਿਹੜੀ ਇਹਨਾਂ ਦੀ ਪ੍ਰਧਾਨ ਜੀ ਤੱਕ ਜਿਹੜੀ ਹੈ ਉਹ ਰਿਪੋਰਟ ਸਾਰੀ ਇੱਥੇ ਦੀ ਬਣਾ ਕੇ ਜਿਹੜੇ ਹਾਲਾਤ ਨੇ ਔਰ ਉਹਨਾਂ ਹਾਲਾਤਾਂ ਦੀ ਲਈ ਬਹੁਜਨ ਸਮਾਜ ਪਾਰਟੀ ਪਹਿਲਾਂ ਵੀ ਗੁਰੂ ਘਰ ਦੇ ਸਨਮਾਨ 'ਚ ਖੜੀ ਸੀ, ਅੱਜ ਵੀ ਬਹੁਜਨ ਸਮਾਜ ਪਾਰਟੀ ਗੁਰੂ ਘਰ ਦੇ ਸਨਮਾਨ 'ਚ ਖੜੀ ਹੈ ਔਰ ਅਗਲੀ ਜਿਹੜਾ ਵੀ ਜੋ ਵੀ ਸਟੈਪ ਜਿਹੜਾ ਚੱਕਣਾ ਹੋਏਗਾ ਉਹ ਸਟੇਟ ਲੀਡਰਸ਼ਿਪ ਪੰਜਾਬ ਦੇ ਪ੍ਰਧਾਨ ਉਹਨਾਂ ਦੇ ਨੋਟਿਸ 'ਚ ਲਿਆ ਕੇ ਇਸ ਮਾਮਲੇ ਨੂੰ ਗੰਭੀਰਤਾ ਦੀ ਇਹਨੂੰ ਪਾਰਟੀ ਨੂੰ ਮਹਿਸੂਸ ਕੀਤਾ ਹੈ ਕਿ ਕੱਲ੍ਹ ਸਾਡੇ ਮਾਮਲਾ ਨੋਟਿਸ 'ਚ ਆਇਆ, ਅੱਜ ਕੱਲ੍ਹ ਵੀ ਸਾਡੀ ਲੀਡਰਸ਼ਿਪ ਪਹੁੰਚੀ ਸੀ। ਅੱਜ ਸਟੇਟ ਵੱਲੋਂ ਅਸੀਂ ਜਿਹੜਾ ਗੁਰੂ ਘਰ ਪਹੁੰਚ ਕੇ ਸਾਰੀ ਗੁਰੂ ਘਰ ਦੀ ਕਮੇਟੀ ਦੇ ਨਾਲ ਇਸ ਮਾਮਲੇ ਤੇ ਬੜੇ ਵਿਸਤਾਰ ਪੂਰਵਕ ਜੋ ਉੱਨੀ ਸੌ ਚੌਂਹਠ ਦੇ ਪੇਪਰ ਨੇ, ਉਹਨਾਂ ਦੇ ਫਰਦ ਰਿਕਾਰਡ ਹੈ, ਉਹ ਸਾਰੀਆਂ ਚੀਜ਼ਾਂ ਨੂੰ ਜਿਹੜਾ ਸਟੱਡੀ ਕੀਤਾ ਹੈ, ਉਹ ਚੀਜ਼ਾਂ ਸਾਬਤ ਕਰਦੀਆਂ ਕਿ ਕੱਲ੍ਹ ਵੀ ਗੁਰੂ ਘਰ ਸੀ, ਅੱਜ ਵੀ ਇੱਥੇ ਗੁਰੂ ਘਰ ਵਾ। ਗੁਰੂ ਘਰ ਦੇ ਸਨਮਾਨ ਵਿੱਚ ਜਿਹੜਾ ਬਹੁਜਨ ਸਮਾਜ ਪਾਰਟੀ ਨੂੰ ਅਸੀਂ ਜਿੱਥੇ ਇਸ ਚੀਜ਼ ਲਈ ਜਿਹੜੀ ਸਰਕਾਰ ਦੀ ਜਿਹੜੀ ਲੈਟਰ ਜਿਹੜਾ ਜਿਸ ਢੰਗ ਨਾਲ ਲਿਖਿਆ ਉਹਦੀ ਨਿੰਦਾ ਕਰਦੇ ਹਾਂ, ਉਹਦੇ ਨਾਲ ਬਾਕੀ ਗੁਰੂ ਘਰ ਦੇ ਸਾਰੇ ਜਿਹੜੇ ਗੁਰਦਾਸ ਸਮਾਜ ਨਾਲ ਵਾਲੇ ਲੋਕ ਨੇ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਾਨੂੰ ਰਾਜਨੀਤੀ ਤੋਂ ਉੱਪਰ ਉੱਠ ਕੇ ਸਾਨੂੰ ਸਮਾਜਿਕ ਤੌਰ ਤੇ ਗੁਰੂਆਂ ਦੇ ਸਨਮਾਨ ਨੂੰ ਮੁੱਖ ਰੱਖਦੇ ਹੋਏ ਸਾਨੂੰ ਦ੍ਰਿੜਤਾ ਦੇ ਨਾਲ ਗੁਰੂ ਘਰ ਦੇ ਲਈ ਉਹਨੂੰ ਸਨਮਾਨ ਦੇ ਲਈ ਲੜਾਈ ਲੜਨੀ ਚਾਹੀਦੀ ਹੈ। ਅਗਰ ਅੱਜ ਇੱਕ ਗੁਰੂ ਘਰ ਨੂੰ ਢਾਇਆ ਜਾ ਸਕਦਾ ਹੈ, ਉਹਨੂੰ ਪ੍ਰਾਪਰਟੀ ਤੇ ਜਿਹੜਾ ਕਬਜ਼ਾ ਕੀਤਾ ਜਾ ਸਕਦਾ, ਤਾਂ ਕੱਲ੍ਹ ਨੂੰ ਦੂਸਰੇ ਗੁਰੂ ਘਰ ਤੇ ਵੀ ਕੀਤਾ ਜਾ ਸਕਦਾ। ਅਜਿਹੀ ਸਥਿਤੀ ਨਾ ਵਿਗੜੇ ਜਿਹਦੇ ਨਾਲ ਪੰਜਾਬ ਦਾ ਮਾਹੌਲ ਵਿਗੜ ਸਕਦਾ ਹੈ। ਪੰਜਾਬ ਦੇ ਪਹਿਲੇ ਹਾਲਾਤ ਲਾਅ ਆਰਡਰ ਜਿਹੜੇ ਨੇ ਉਹ ਖਰਾਬ ਨੇ। ਪਹਿਲਾਂ ਹੀ ਪੰਜਾਬ 'ਚ ਨਸ਼ਿਆਂ ਦੇ ਹੋਰ ਮੁੱਦਿਆਂ ਦੇ ਕਾਰਨ ਪੰਜਾਬ 'ਚ ਉਲਝਿਆ ਹੋਇਆ ਹੈ। ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਕਿ ਅਜਿਹੇ ਹਾਲਾਤ ਦੁਬਾਰਾ ਨਾ ਪੈਦਾ ਕਰਨ ਜਿਹਨਾਂ ਇੱਥੇ ਲੁਧਿਆਣੇ ਦੇ ਦੁਬਾਰਾ ਹਾਲਾਤ ਅਜਿਹੇ ਖਰਾਬ ਹੋਣ। ਇਸ ਕਰਕੇ ਅੱਜ ਦੇ ਇਸ ਮੌਕੇ ਤੇ ਅਸੀਂ ਸਾਰੀ ਕਮੇਟੀ ਤੋਂ ਰਿਪੋਰਟ ਜਿਹੜੀ ਹੈ ਲਈ ਹੈ, ਪੇਪਰ ਵਰਕ ਲਿਆ, ਇਹ ਸਾਰੇ ਅਸੀਂ ਆਪਣੀ ਸਟੇਟ ਲੀਡਰਸ਼ਿਪ ਤੱਕ ਚਾਹਾਂਗੇ ਔਰ ਉਸ ਤੋਂ ਬਾਅਦ ਜਿਹੜੀ ਹੈ ਅਗਲੀ ਕਾਰਵਾਈ ਜਿਹੜਾ ਅਗਲਾ ਸਟੈਪ ਜਿਹੜਾ ਇੱਥੇ ਉਹ ਸਾਡੇ ਸਟੇਟ ਦੇ ਪ੍ਰਧਾਨ ਮਾਨਯੋਗ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਇਹ ਔਰ ਸਾਬਕਾ ਮੈਂਬਰ ਪਾਰਲੀਮੈਂਟ ਉਹ ਸਾਰਾ ਲੈਣਗੇ। ਔਰ ਤੁਹਾਡੇ ਮੀਡੀਆ ਰਾਹੀਂ ਜਿਹੜੀ ਗੱਲ ਤੁਸੀਂ ਅੱਜ ਜਿਹੜਾ ਹੈ ਇਸ ਗੁਰੂ ਘਰ ਦੇ ਸਨਮਾਨ ਨੂੰ ਮੁੱਖ ਰੱਖ ਕੇ ਉਹਨੂੰ ਬਹਾਲ ਕਰਾਉਣ ਦੇ ਲਈ ਸਹਿਯੋਗ ਕਰਨ ਲਈ ਇੱਥੇ ਪਹੁੰਚੇ ਹੋ, ਤੁਹਾਡਾ ਵੀ ਧੰਨਵਾਦ। ਪ੍ਰਬੰਧਕ ਕਮੇਟੀ ਨੂੰ ਵੀ ਅਸੀਂ ਇਸ ਮੌਕੇ ਤੇ ਬੇਨਤੀ ਕਰਾਂਗੇ ਸਾਰੇ ਇਲਾਕਾ ਨਿਵਾਸੀਆਂ ਨੂੰ ਆਓ ਇਤਫਾਕ ਦੇ ਨਾਲ, ਇਕਜੁੱਟਤਾ ਦੇ ਨਾਲ ਇਸ ਇਹ ਸੰਕਟ ਦੇ ਸਮੇਂ ਤੇ ਆਪਾਂ ਨੂੰ ਛੋਟੇ-ਮੋਟੇ ਕਿਸੇ ਨਾਲ ਗਿਲੇ ਸ਼ਿਕਵੇ ਹੋ ਸਕਦੇ ਨੇ, ਸਾਨੂੰ ਉਹਨਾਂ ਗਿਲੇ ਸ਼ਿਕਵਿਆਂ ਨੂੰ ਛੱਡਦੇ ਹੋਏ ਵੱਡੇ ਹਿੱਤ ਲਈ, ਗੁਰੂਆਂ ਦੇ ਸਨਮਾਨ ਲਈ ਡਟ ਕੇ ਜਿਹੜਾ ਸਾਨੂੰ ਇਸ ਕਮੇਟੀ ਦਾ ਸਹਿਯੋਗ ਕਰਨਾ ਚਾਹੀਦਾ। ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
Balwinder Singh Bitta, zone incharge Ludhiana, ਔਰ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਨਾਲ ਪ੍ਰਵੀਨ ਬੰਗਾ ਜੀ, ਜ਼ੋਨ ਇੰਚਾਰਜ ਲੁਧਿਆਣਾ, ਜ਼ਿਲ੍ਹੇ ਦੇ ਇੰਚਾਰਜ ਮਾਨਯੋਗ ਜੀਤ ਰਾਮ ਬਸਰਾ ਜੀ ਔਰ ਸੋਨੂ ਕੁਮਾਰ ਜੀ, ਔਰ ਦੂਜੀ ਇਸ ਸਤਿਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਆ ਜੋ ਉਹਨਾਂ ਦੀ ਪ੍ਰਬੰਧਕੀ ਬੋਰਡ ਦੇ ਜਿਹੜੇ ਪ੍ਰਧਾਨ ਆ ਮਾਨਯੋਗ ਮਨਜੀਤ ਸਿੰਘ ਜੀ ਔਰ ਸਮੁੱਚੀ ਟੀਮ। ਅੱਜ ਸਾਡੇ ਜਦੋਂ ਇਹ ਧਿਆਨ 'ਚ ਮਸਲਾ ਆਇਆ, ਡਾਕਟਰ ਅਵਤਾਰ ਸਿੰਘ ਕਰੀਮਪੁਰੀ ਪ੍ਰਧਾਨ ਬਹੁਜਨ ਸਮਾਜ ਪਾਰਟੀ ਪੰਜਾਬ, ਉਹਨਾਂ ਨੇ ਕੱਲ੍ਹ ਜਦੋਂ ਮੇਰੇ ਸਾਡੇ ਧਿਆਨ 'ਚ ਲਿਆਂਦਾ ਤੇ ਉਸ ਵੇਲੇ ਅਸੀਂ ਸਾਰੇ ਹੀ ਸਾਡੀ ਜ਼ਿਲ੍ਹੇ ਦੀ ਟੀਮ ਕੱਲ੍ਹ ਇੱਥੇ ਪਹੁੰਚੀ। ਉਹਨਾਂ ਨੇ ਵੀ ਕੱਲ੍ਹ ਦਾ ਜਿਹੜਾ ਇਹ ਇਸ ਨੂੰ ਚੰਗੀ ਤਰ੍ਹਾਂ ਵਾਚਿਆ ਔਰ ਜਾਣਿਆ। ਅੱਜ ਅਸੀਂ ਸਟੇਟ ਵੱਲੋਂ, ਪੰਜਾਬ ਦੀ ਟੀਮ ਵੱਲੋਂ ਅਸੀਂ ਇੱਥੇ ਪਹੁੰਚੇ ਹਾਂ ਔਰ ਮੀਟਿੰਗ ਕਰਨ ਤੋਂ ਬਾਅਦ ਸਾਨੂੰ ਪਤਾ ਲੱਗਿਆ ਵੀ ਗਲਾਡਾ ਨੇ ਜੋ ਨੋ ਨੋਟਿਸ ਭੇਜਿਆ, ਸਭ ਤੋਂ ਪਹਿਲਾਂ ਤਾਂ ਮੈਂ ਜੋ ਉਹਨੇ ਨੋਟਿਸ ਭੇਜਿਆ ਮੈਂ ਉਹਦੀ ਬਹੁਜਨ ਸਮਾਜ ਪਾਰਟੀ ਵੱਲੋਂ ਔਰ ਉਹਦੀ ਨਿੰਦਿਆ ਕਰਦਾ ਹਾਂ, ਕਿਉਂਕਿ ਉਹਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਦੇ ਗੁਰਦੁਆਰਾ ਸਾਹਿਬ ਨੂੰ ਉਹਨਾਂ ਨੇ ਇੱਕ ਦੁਕਾਨ ਦੱਸਿਆ। ਇਹ ਇਹਦੇ ਨਾਲ ਸਾਡੀਆਂ ਕਿਤੇ ਨਾ ਕਿਤੇ ਸਾਡੇ ਸਮਾਜ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਆ ਔਰ ਸਰਕਾਰ ਤੋਂ ਇਸ ਗੱਲ ਦੀ ਮੰਗ ਕਰਦੇ ਹਾਂ ਵੀ ਇਹ 'ਤੇ ਇਹ ਤੇ ਕਾਨੂੰਨੀ ਕਾਰਵਾਈ ਔਰ ਇਸ ਜਿਸ ਨੇ ਵੀ ਇਹ ਨੋਟਿਸ ਕੱਢਿਆ ਹੈ ਉਹ 'ਤੇ ਕਾਨੂੰਨੀ ਤੌਰ 'ਤੇ ਉਹ 'ਤੇ ਉਹਦਾ ਸ਼ਿਕੰਜਾ ਕੱਸਿਆ ਜਾਵੇ। ਔਰ ਦੂਜੀ ਗੱਲ, ਇਹ ਜੋ ਵੀ ਇਹ ਦਸਤਾਵੇਜ਼ ਅਸੀਂ ਲਏ ਆ, ਅਸੀਂ ਮਾਨਯੋਗ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਦੀ ਨੌਲੇਜ ਲਿਆ ਕੇ ਔਰ ਜਲਦ ਹੀ ਅਸੀਂ ਬਹੁਜਨ ਸਮਾਜ ਪਾਰਟੀ ਨੂੰ ਆਪਣੇ ਰਹਿਬਰਾਂ ਦਾ, ਆਪਣੇ ਸਤਿਗੁਰਾਂ ਦਾ ਔਰ ਜਿੰਨੇ ਵੀ ਆ ਆ ਸਾਡੇ ਸਮਾਜਿਕ ਤੌਰ 'ਤੇ ਔਰ ਧਾਰਮਿਕ ਤੌਰ 'ਤੇ ਜਿੰਨੇ ਵੀ ਸਾਡੇ ਸਥਾਨ ਬਣੇ ਹੋਏ ਆ, ਜਿਹਨੂੰ ਸਰਕਾਰ ਤੋੜਨ ਦੀ ਔਰ ਕਬਜ਼ਾ ਕਰਨ ਦੀ ਨੀਅਤ ਦੇ ਨਾਲ ਨੋਟਿਸ ਭੇਜ ਰਹੀ ਆ, ਅਸੀਂ ਉਹ ਉਹਦੇ ਵਾਸਤੇ ਸਟੇਟ ਦੇ ਵੱਲੋਂ ਇੱਕ ਵੱਡਾ ਅੰਦੋਲਨ ਵਿੱਢਾਂਗੇ। ਜਲਦ ਹੀ ਅਸੀਂ ਮਾਨਯੋਗ ਕਰੀਮਪੁਰੀ ਸਾਹਿਬ ਦੀ ਨੌਲੇਜ ਲਿਆ ਕੇ, ਔਰ ਇੱਥੇ ਮੈਂ ਆਪ ਜੀ ਦੇ ਚੈਨਲ ਰਾਹੀਂ ਦੱਸਣਾ ਚਾਹੁੰਦਾ ਵੀ ਇਹ ਇਹ ਮਾਮਲਾ ਜਿਹੜਾ ਹਾਈ ਕੋਰਟ ਦੇ ਵਿੱਚ ਵੀ ਆ, ਹਾਈ ਕੋਰਟ ਦੇ ਅਸੀਂ ਬਾਰੇ ਅਸੀਂ ਆਪਣੇ ਜਿਹੜੇ ਬਹੁਜਨ ਸਮਾਜ ਦੇ ਸਾਡੇ ਕਾਨੂੰਨੀ ਮਾਹਰ ਹੈਗੇ ਆ, ਉਹਨਾਂ ਨਾਲ ਅਸੀਂ ਸਾਰੀ ਡਿਸਕਸ ਕਰਕੇ ਇਹ ਅਸੀਂ ਹਾਈ ਕੋਰਟ ਦੇ ਵਿੱਚ ਵੀ ਆਪਣੀ ਆਵਾਜ਼ ਨੂੰ ਬੁਲੰਦ ਕਰਾਂਗੇ ਔਰ ਜਲਦ ਹੀ ਇਸ ਗੁਰੂ ਘਰ ਨੂੰ ਬਚਾਉਣ ਦੇ ਲਈ ਬਹੁਜਨ ਸਮਾਜ ਪਾਰਟੀ ਵੱਲੋਂ ਇੱਕ ਵੱਡਾ ਅੰਦੋਲਨ ਛੇੜਨ ਛੇੜਾਂਗੇ। ਜੋ ਵੀ ਸਟੇਟ ਵੱਲੋਂ ਸਾਨੂੰ ਨਿਰਾ ਨਿਰਦੇਸ਼ ਆਉਣਗੇ, ਉਹ 'ਤੇ ਅਸੀਂ ਪੂਰੀ ਇਮਾਨਦਾਰੀ ਔਰ ਦਿਆਨਤਦਾਰੀ ਨਾਲ ਪੂਰਾ ਉਤਰਾਂਗੇ। ਜੈ।
ਮੈਂ ਜੀਤਰਾਮ ਬਸਰਾ, ਜ਼ਿਲ੍ਹਾ ਇੰਚਾਰਜ ਬਹੁਜਨ ਸਮਾਜ ਪਾਰਟੀ ਲੁਧਿਆਣਾ।
ਅੱਜ ਅਸੀਂ ਸ਼੍ਰੀ ਗੁਰੂ ਰਵਿਦਾਸ ਗੁਰਦੁਆਰਾ ਜਮਾਲਪੁਰ ਅਵਾਣਾ ਵਿਖੇ ਪਹੁੰਚੇ ਹਾਂ। ਬਹੁਜਨ ਸਮਾਜ ਪਾਰਟੀ ਸਮੁੱਚੀ ਲੀਡਰਸ਼ਿਪ ਮਾਨਯੋਗ ਪ੍ਰਵੀਨ ਬੰਗਾ ਜੀ, ਜ਼ੋਨ ਇੰਚਾਰਜ ਲੁਧਿਆਣਾ ਬਲਵਿੰਦਰ ਬਿੱਟਾ ਜੀ, ਜ਼ੋਨ ਇੰਚਾਰਜ ਲੁਧਿਆਣਾ ਸੁਰੇਸ਼ ਕੁਮਾਰ ਸੋਨੂ ਅੰਬੇਡਕਰ ਜੀ ਔਰ ਪ੍ਰਬੰਧਕ ਸਭਾ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਰਦਾਰ ਮਨਜੀਤ ਸਿੰਘ ਜੀ, ਉਹਨਾਂ ਦੀ ਸਮੁੱਚੀ ਪ੍ਰਬੰਧਕ ਸਭਾ ਜਿਨ੍ਹਾਂ ਦੇ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ ਹੈ, ਕਿਉਂਕਿ ਜਿਹੜਾ ਮਾਮਲਾ ਹੈ ਸ਼੍ਰੀ ਗੁਰੂ ਗੁਰਦੁਆਰਾ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਂ 'ਤੇ ਬਣਿਆ ਹੋਇਆ ਜਮਾਲਪੁਰ ਅਵਾਣਾ ਵਿਖੇ ਔਰ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਵੱਲੋਂ ਜਿਹੜੀ ਕਿ ਡੈਲੀਗੇਸ਼ਨ ਭੇਜਿਆ ਗਿਆ ਹੈ, ਕਿਉਂਕਿ ਪਿਛਲੇ ਦਿਨੀ ਵੀ ਇਸ ਗੁਰਦੁਆਰੇ ਨੂੰ ਢਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਪੰਜਾਬ ਸਰਕਾਰ ਵੱਲੋਂ ਔਰ ਦੁਬਾਰਾ ਫਿਰ ਜਿਹੜਾ ਹੈ ਉਹ ਨੋਟਿਸ ਚਿਪਕਾਇਆ ਗਿਆ ਹੈ ਔਰ ਮਾਨਯੋਗ ਅਵਤਾਰ ਸਿੰਘ ਕਰੀਮਪੁਰੀ ਜੀ ਨੇ ਇਹ ਨੋਟਿਸ ਲੈਂਦੇ ਹੋਏ ਇੱਥੇ ਡੈਲੀਗੇਸ਼ਨ ਭੇਜਿਆ ਹੈ ਔਰ ਪ੍ਰਬੰਧਕ ਸਭਾ ਦੇ ਨਾਲ ਸਾਰੀ ਮੀਟਿੰਗ ਕਰ ਲਈ ਹੈ। ਸਾਰੇ ਕਾਗਜ਼ਾਤ ਜਾਣਦੇ ਹੀ ਹਾਂ ਇਸ ਮਾਮਲੇ ਨੂੰ ਪਹਿਲਾਂ ਤੋਂ ਹੀ, ਕਿਉਂਕਿ ਜਦੋਂ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਇਹ ਮਾਮਲਾ ਸਾਹਮਣੇ ਆਇਆ ਸੀ, ਉਸ ਟਾਈਮ ਵੀ ਇਸ ਗੁਰਦੁਆਰਾ ਸਾਹਿਬ ਨੂੰ ਢਾਉਣ ਦੀ ਕੋਸ਼ਿਸ਼ ਸਰਕਾਰ ਵੱਲੋਂ, ਉਸ ਟਾਈਮ ਦੀ ਸਰਕਾਰ ਜਿਹੜੀ ਸੀ ਕਾਂਗਰਸ ਦੀ ਸਰਕਾਰ, ਉਹਦੇ ਵੱਲੋਂ ਕੀਤੀ ਗਈ ਸੀ ਔਰ ਉਦੋਂ ਪੰਜਾਬ ਦੇ ਪ੍ਰਧਾਨ ਜਿਹੜੇ ਅੱਜ ਮੌਜੂਦਾ, ਉਦੋਂ ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਜਿਹੜੇ ਅੱਜ ਮੌਜੂਦਾ ਐਸ ਸੀ ਕਮਿਸ਼ਨ ਦੇ ਚੇਅਰਮੈਨ ਹਨ, ਉਹਨਾਂ ਨੂੰ ਵੀ ਚਾਹੀਦਾ ਹੈ ਕਿ ਉਸ ਟਾਈਮ ਉਹਨਾਂ ਨੇ ਇਹ ਲੈਟਰ ਜਿਹੜਾ ਲਿਖਿਆ ਸੀ ਗੁਰਦੁਆਰੇ ਦੇ ਹੱਕ ਵਿੱਚ, ਸਰਕਾਰ ਨੂੰ ਤਾੜਨਾ ਕੀਤੀ ਸੀ ਕਿ ਇਹਨੂੰ ਨਾ ਢਾਇਆ ਜਾਵੇ ਔਰ ਅੱਜ ਉਹ ਐਸਸੀ ਕਮਿਸ਼ਨ ਦੇ ਚੇਅਰਮੈਨ ਹਨ, ਉਹਨਾਂ ਨੂੰ ਵੀ ਇਹ ਧਿਆਨ ਦੇ ਵਿੱਚ ਲਿਆਉਣਾ ਚਾਹੀ ਲਿਆਉਣਾ ਚਾਹੀਦਾ ਹੈ ਕਿ ਇਹਦੇ 'ਤੇ ਵੀ ਉਹ ਵੀ ਕਮ ਸੇ ਕਮ ਉਸ ਟਾਈਮ ਜਦੋਂ ਉਹ ਸਖਤ ਐਕਸ਼ਨ ਲੈਣ ਦੀਆਂ ਗੱਲਾਂ ਕਰਦੇ ਸਨ, ਅੱਜ ਉਹਨਾਂ ਕੋਲ ਪਾਵਰ ਹੈ, ਸਰਕਾਰ 'ਚ ਬੈਠੇ ਹਨ, ਉਹ ਕੀ ਐਕਸ਼ਨ ਲੈਂਦੇ ਹਨ ਇਹ ਉਹਨਾਂ ਦਾ ਫਰਜ਼ ਬਣਦਾ ਹੈ।
ਅੰਡਰਲਾਈਨ ਅੰਡਰਲਾਈਨ ਕੀਤਾ ਹੈ।
ਪਰ ਉਸ ਟਾਈਮ ਦੋ ਹਜ਼ਾਰ ਉੱਨੀ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਹਰਪਾਲ ਸਿੰਘ ਚੀਮਾ ਜੀ ਵੱਲੋਂ ਵੀ ਨੋਟਿਸ ਲਿਆ ਗਿਆ ਸੀ ਕਿ ਇਹ ਜਿਹੜਾ ਹੈ ਗੁਰਦੁਆਰਾ ਸਾਹਿਬ ਨੂੰ ਨੁਕਸਾਨ ਨਹੀਂ ਪਹੁੰਚਾਇਆ ਜਾਵੇਗਾ, ਇਹਨੂੰ ਢਾਇਆ ਨਹੀਂ ਜਾਵੇਗਾ। ਪਰ ਅੱਜ ਉਹ ਉਹਨਾਂ ਦੀ ਸਰਕਾਰ ਹੈ ਔਰ ਉਹੀ ਹਰਪਾਲ ਸਿੰਘ ਚੀਮਾ ਦੀ ਸਰਕਾਰ ਦੇ ਵਿੱਚ ਜਿਹੜੇ ਮੰਤਰੀ ਐਸੇ ਹਲਕੇ ਦੇ ਉੱਤੋਂ ਜਮਾਲਪੁਰ ਦੇ ਸਾਹਨੇਵਾਲ ਹਲਕਾ ਜਮਾਲਪੁਰ ਦੇ ਜਮਾਲਪੁਰ ਦੇ ਵਿੱਚ ਪੈਂਦਾ, ਜਮਾਲਪੁਰ ਸਾਹਨੇਵਾਲ ਹਲਕੇ 'ਚ ਪੈਂਦਾ ਹੈ, ਤਾਂ ਇੱਥੇ ਦੇ ਜਿਹੜੇ ਮੰਤਰੀ ਹਨ ਹਰਦੀਪ ਸਿੰਘ ਮੁੰਡੀਆਂ, ਉਹ ਸ਼ਹਿਰੀ ਵਿਕਾਸ ਮੰਤਰੀ ਵੀ ਹਨ ਔਰ ਉਹਨਾਂ ਦੇ ਧਿਆਨ ਵਿੱਚ ਹੈ ਔਰ ਉਹਨਾਂ ਨੇ ਇਹ ਦੁਬਾਰਾ ਨੋਟਿਸ ਜਿਹੜਾ ਹੈ ਸਰਕਾਰ ਦੀ ਸ਼ਹਿ ਤੇ ਹੀ ਦੁਬਾਰਾ ਗਲਾਡਾ ਵੱਲੋਂ ਲਗਾਇਆ ਗਿਆ ਹੈ। ਅਸੀਂ ਇਹਦੀ ਸਖਤ ਨਿੰਦਾ ਕਰਦੇ ਹਾਂ ਔਰ ਨਾਲ ਹੀ ਨਾਲ ਜਿਸ ਤਰ੍ਹਾਂ ਪਹਿਲਾਂ ਵੀ ਬਹੁਜਨ ਸਮਾਜ ਪਾਰਟੀ ਜਿਹੜੀ ਹੈ ਉਹ ਐਕਸ਼ਨ ਮੋਡ 'ਚ ਰਹੀ ਹੈ ਇਹੋ ਜਿਹੇ ਮਾਮਲਿਆਂ ਦੇ ਉੱਤੇ, ਕਿਉਂਕਿ ਗੁਰੂ ਘਰਾਂ ਦੇ ਸਨਮਾਨ ਦੇ ਵਿੱਚ ਬੀ ਬੀਐਸਪੀ ਹਮੇਸ਼ਾ ਸੜਕਾਂ 'ਤੇ ਆਈ ਹੈ ਔਰ ਅੱਜ ਵੀ ਸੜਕਾਂ 'ਤੇ ਆਉਣ ਨੂੰ ਤਿਆਰ ਹੈ। ਸੋ ਮੈਂ ਤਾਂ ਇਹੀ ਕਹਿਣਾ ਚਾਹਾਂਗਾ ਕਿ ਸਮੁੱਚੇ ਸਮਾਜ ਨੂੰ ਇਕੱਠੇ ਹੋਣਾ ਪਵੇਗਾ ਔਰ ਇਕੱਠੇ ਹੋ ਕੇ ਆਪਣੇ ਗੁਰੂ ਘਰਾਂ ਨੂੰ ਬਚਾਉਣਾ ਹੋਵੇਗਾ, ਕਿਉਂਕਿ ਇਹ ਸਰਕਾਰਾਂ ਦੀ ਮਨਸ਼ਾ ਜਦੋਂ ਵਿਰੋਧੀ ਧਿਰ 'ਚ ਹੁੰਦੇ ਹਨ ਉਦੋਂ ਕੁਛ ਹੋਰ ਹੁੰਦੀ ਹੈ, ਜਦੋਂ ਸਰਕਾਰ ਵਿੱਚ ਆਉਂਦੇ ਹਨ ਤਾਂ ਉਦੋਂ ਕੁਛ ਹੋਰ ਹੋ ਜਾਂਦੀ ਹੈ। ਅੱਜ ਇਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ। ਉਹੀ ਹਰਪਾਲ ਸਿੰਘ ਚੀਮਾ ਜਿਹੜਾ ਵਿੱਤ ਮੰਤਰੀ ਹੈ ਔਰ ਉਹੀ ਇੱਥੇ ਦਾ ਹਰਦੀਪ ਸਿੰਘ ਮੁੰਡੀਆਂ ਜਿਹੜਾ ਸ਼ਹਿਰੀ ਵਿਕਾਸ ਮੰਤਰੀ ਹੈ ਔਰ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਗਲਾਡਾ ਵੱਲੋਂ ਜਿਹੜਾ ਹੈ ਨੋਟਿਸ ਭੇਜਿਆ ਗਿਆ ਹੈ। ਆਓ ਇਕੱਠੇ ਹੋ ਕੇ ਅਗਰ ਸੰਘਰਸ਼ ਕਰਨਾ ਪਿਆ ਕਿ ਬਹੁਤ ਬਹੁਤ ਹੀ ਜਲਦੀ ਅਗਰ ਸਰਕਾਰ ਨੇ ਇਹਦੇ ਖਿਲਾਫ ਕੋਈ ਐਕਸ਼ਨ ਨਾ ਲਿਆ ਤਾਂ ਬਹੁਤ ਹੀ ਜਲਦੀ ਜਿਹੜਾ ਹੈ ਉਹ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਜਿਹੜੇ ਉਹ ਲੁਧਿਆਣੇ ਦੀ ਫੇਰੀ ਤੇ ਆਉਣਗੇ ਔਰ ਇੱਕ ਨਵਾਂ ਜਿਹੜਾ ਅੰਦੋਲਨ ਸ਼ੁਰੂ ਕਰਨ ਲਈ ਸਾਨੂੰ ਦਿਸ਼ਾ ਨਿਰਦੇਸ਼ ਦੇਣਗੇ। ਔਰ ਮੈਂ ਚਾਹੁੰਦਾ ਹਾਂ ਕਿ ਸਮੁੱਚੇ ਸਮਾਜ ਨੂੰ ਇਕੱਠੇ ਹੋ ਕੇ ਇਸ ਗੁਰੂ ਘਰ ਨੂੰ ਬਚਾਉਣਾ ਹੈ। ਆਓ ਇਕੱਠੇ ਹੋ ਕੇ ਆਪਾਂ ਗੁਰੂ ਘਰ ਨੂੰ ਬਚਾਈਏ। ਔਰ ਜਿਹੜੀ ਨੋਟਿਸ ਦੇ ਵਿੱਚ ਸ਼ਬਦਾਵਲੀ ਕੀਤੀ ਗਈ ਉਹਦੀ ਵੀ ਅਸੀਂ ਘੋਰ ਨਿੰਦਾ ਕਰਦੇ ਹਾਂ। ਗੁਰਦੁਆਰੇ ਦੇ ਨਾਂ ਤੇ ਦੁਕਾਨ, ਇਹ ਕਿੱਡੀ ਘਟੀਆ ਸ਼ਬਦਾਵਲੀ ਜਿਹੜੀ ਉਹਨਾਂ ਨੇ ਵਰਤੀ ਹੈ, ਇਹ ਬਹੁਤ ਨਿੰਦਣਯੋਗ ਹੈ। ਸੋ ਇਹੋ ਜਿਹੇ ਜਿਹੜੇ ਅਫਸਰ ਹੈ ਉਹਨਾਂ ਨੂੰ ਨੱਥ ਪਾਉਣ ਦੇ ਲਈ ਸਾਨੂੰ ਇਕੱਠਾ ਹੋਣਾ ਹੋਵੇਗਾ। ਆਓ ਸਮੁੱਚਾ ਸਮਾਜ ਇਕੱਠਾ ਹੋ ਕੇ ਗੁਰਦੁਆਰੇ ਨੂੰ ਬਚਾਈਏ। ਜੈ ਭੀਮ, ਜੈ ਭਾਰਤ।
ਮੈਂ ਮਨਜੀਤ ਸਿੰਘ, ਪ੍ਰਧਾਨ ਗੁਰਦੁਆਰਾ ਗੁਰੂ ਰਵਿਦਾਸ ਜੀ ਜਮਾਲਪੁਰ ਅਵਾਣਾ ਦਾ ਪ੍ਰਧਾਨ ਹੋਣ ਦੇ ਨਾਤੇ ਬਸਪਾ ਲੀਡਰਸ਼ਿਪ ਵੱਲੋਂ ਅਪੁਆਇੰਟ ਕੀਤੇ ਹੋਏ ਜ਼ੋਨਲ ਇੰਚਾਰਜ ਸ਼੍ਰੀ ਪ੍ਰਵੀਨ ਬੰਗਾ ਜੀ, ਸ਼੍ਰੀ ਬਲਵਿੰਦਰ ਬਿੱਟਾ ਜੀ ਤੇ ਉਹਨਾਂ ਦੇ ਸਾਥੀ ਸ਼੍ਰੀ ਸੋਨੂ ਕੁਮਾਰ ਅੰਬੇਦਕਰ ਜੀ ਤੇ ਹੋਰ ਸਾਥੀਆਂ ਦੇ ਆਉਣ ਤੇ ਧੰਨਵਾਦ ਕਰਦਾ ਹਾਂ। ਉਸ ਤੋਂ ਅੱਗੇ ਇਹ ਮਸਲਾ ਜੋ ਗੁਰਦੁਆਰਾ ਗੁਰੂ ਰਵਿਦਾਸ ਜੀ ਦੇ ਵਿੱਚ ਕ੍ਰੀਏਟ ਹੋਇਆ, ਉਹ ਇਹ ਹੈ ਕਿ ਉੱਨੀ ਸੌ ਚੌਂਹਠ ਦੇ ਵਿੱਚ ਗੁਰਦੁਆਰਾ ਗੁਰੂ ਰਵਿਦਾਸ ਜੀ ਨੂੰ ਪੰਚਾਇਤ, ਪਿੰਡ ਦੀ ਪੰਚਾਇਤ ਵੱਲੋਂ ਜਗ੍ਹਾ ਅਲਾਟ ਕੀਤੀ ਗਈ ਸੀ ਗੁਰਦੁਆਰਾ ਬਣਾਉਣ ਵਾਸਤੇ, ਜਿਸ ਦੇ ਉੱਤੇ ਸਮੇਂ-ਸਮੇਂ ਨਾਲ ਲੋੜ ਅਨੁਸਾਰ ਬਿਲਡਿੰਗ ਦੇ ਵਿੱਚ ਵਾਧਾ ਹੁੰਦਾ ਰਿਹਾ ਤੇ ਦੋ ਹਜ਼ਾਰ ਪੰਜ ਦੇ ਵਿੱਚ ਸਾਨੂੰ ਨੋਟਿਸ ਭੇਜਿਆ ਗਿਆ ਗਲਾਡਾ ਵੱਲੋਂ ਕਿ ਇਹ ਪ੍ਰਾਪਰਟੀ ਗਲਾਡਾ ਦੀ ਹੈ ਤੇ ਤੁਸੀਂ ਨਜਾਇਜ਼ ਕਬਜ਼ਾ ਕੀਤਾ ਹੈ। ਉਸ ਦੇ ਵਿੱਚ ਜਵਾਬ ਦੇ ਵਿੱਚ ਅਸੀਂ ਜੋ ਵੀ ਕਾਰਵਾਈ ਬਣਦੀ ਸੀ, ਸਾਡੇ ਕੋਲ ਡਾਕੂਮੈਂਟ ਸੀਗੇ, ਉਹ ਅਸੀਂ ਗਲਾਡਾ ਨੂੰ ਦੇ ਕੇ ਆਏ, ਪਰ ਫਿਰ ਵੀ ਉਹ ਚੁੱਪਚਾਪ ਗੱਲ ਠੰਡੀ ਪੈ ਗਈ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਦੁਬਾਰਾ ਫਿਰ ਗਲਾਡਾ ਨੇ ਸਾਨੂੰ ਨੋਟਿਸ ਇਸ਼ੂ ਕੀਤਾ ਕਿ ਤੁਹਾਡੇ ਕੋਲੇ ਨੌ ਕਨਾਲ, ਨੌ ਚੌਕਾ ਛੱਤੀ ਕਨਾਲਾਂ ਨਜਾਇਜ਼ ਕਬਜ਼ਾ ਹੈ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਕੋਲ, ਤੇ ਜਿਸ ਦੇ ਜਵਾਬ ਵਿੱਚ ਅਸੀਂ ਕਾਫੀ ਲੰਬਾ ਚੌੜਾ ਬੀ ਐਸ ਪੀ ਪਾਰਟੀ ਦੇ ਸਹਿਯੋਗ ਦੇ ਨਾਲ ਬਹੁਤ ਲੰਬਾ ਚੌੜਾ ਜਦੋਜਹਿਦ ਚਲਾਈ, ਜਿਸ ਦੇ ਧਿਆਨ ਦੇ ਨੂੰ ਉਸ ਸਮੇਂ ਦੇ ਵਿਰੋਧੀ ਧਿਰ ਦੇ ਨੇਤਾ ਆਮ ਆਦਮੀ ਪਾਰਟੀ ਦੇ ਆਗੂ ਸ਼੍ਰੀ ਹਰਪਾਲ ਚੀਮਾ ਜੀ ਨੇ ਧਿਆਨ 'ਚ ਲੈਂਦੇ ਹੋਏ ਮੁੱਖ ਉਸ ਸਮੇਂ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਇੱਕ ਚਿੱਠੀ ਦਿੱਤੀ ਲਿਖ ਕੇ ਕਿ ਗੁਰਦੁਆਰੇ ਦਾ ਮਸਲਾ ਛੇਤੀ ਤੋਂ ਛੇਤੀ ਹੱਲ ਕੀਤਾ ਜਾਵੇ, ਕਿਉਂਕਿ ਉਸ ਸਮੇਂ ਗੁਰੂ ਰਵਿਦਾਸ ਮੰਦਿਰ ਤੁਗਲਕਾਬਾਦ ਦਿੱਲੀ ਦੇ ਵਿੱਚ ਵੀ ਇਸ ਤਰ੍ਹਾਂ ਦਾ ਐਜੀਟੇਸ਼ਨ ਚੱਲ ਰਿਹਾ ਸੀ ਤੇ ਕਾਫੀ ਸਾਡੇ ਲੋਕ ਉਸ ਐਜੀਟੇਸ਼ਨ ਤੋਂ ਭੜਕੇ ਹੋਏ ਸੀਗੇ ਤੇ ਡਰੇ ਹੋਏ ਸੀਗੇ ਕਿ ਸਾਡੇ ਜਿੰਨੇ ਵੀ ਗੁਰਦੁਆਰੇ ਜਾਂ ਮੰਦਿਰ ਨੇ ਉਹਨਾਂ ਨੂੰ ਟਾਰਗੇਟ ਬਣਾਇਆ ਜਾ ਰਿਹਾ ਗੌਰਮੈਂਟ ਵੱਲੋਂ। ਉਸ ਮੁੱਖ ਮੰਤਰੀ ਸਮੇਂ ਦੇ ਮੁੱਖ ਮੰਤਰੀ ਨੇ ਹਰਪਾਲ ਸਿੰਘ ਚੀਮਾ ਨੂੰ ਵਿਸ਼ਵਾਸ ਦਿਵਾਇਆ ਤੇ ਅੱਗੇ ਉਸ ਸਮੇਂ ਦੇ ਵਧੀਕ ਚੀਫ ਸੈਕਟਰੀ ਸ਼ਾਇਦ ਸਰਬਜੀਤ ਸਿੰਘ ਸੀਗੇ ਉਹਨਾਂ ਦਾ ਨਾਂ, ਉਹਨਾਂ ਨੂੰ ਅੱਗੇ ਲੈਟਰ ਭੇਜੀ, ਜਿਸ ਦਾ ਐਕਸ਼ਨ ਹੁੰਦੇ ਹੁੰਦੇ ਹੌਲੀ ਹੌਲੀ ਗਲਾਡਾ ਵਾਲਿਆਂ ਨੇ ਸਾਨੂੰ ਪ੍ਰਬੰਧਕ ਕਮੇਟੀ ਨੂੰ ਗਲਾਡਾ ਦੇ ਦਫ਼ਤਰ ਵਿੱਚ ਸੁਨੇਹਾ ਭੇਜ ਕੇ ਬੁਲਾਇਆ ਅਤੇ ਸਾਨੂੰ ਇਹ ਸਲਾਹ ਦਿੱਤੀ ਕਿ ਤੁਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਲੈਟਰ ਲਿਖ ਕੇ ਦਿਓ, ਜਿਸ ਵਿੱਚ ਤੁਸੀਂ ਗੁਰਦੁਆਰੇ ਦੇ ਬਾਰੇ ਸਾਰਾ ਕੁਝ ਜਾਣਕਾਰੀ ਦਿਓ, ਲੰਬਾਈ, ਚੌੜਾਈ, ਉਸ ਦਾ ਏਰੀਆ ਤੇ ਉਹਦੇ ਉੱਤਰ ਦੱਖਣ ਦੀਆਂ ਹੱਦਾਂ ਬਾਰੇ ਦੱਸਿਆ ਗਿਆ, ਤੇ ਨਾਲ ਇਹ ਲਿਖ ਕੇ ਦਿਓ ਕਿ ਜੋ ਵੀ ਗਲਾਡਾ ਦੀ ਧਾਰਮਿਕ ਸਥਾਨਾਂ ਨੂੰ ਅਲਾਟ ਕਰਨ ਦੀ ਪਾਲਿਸੀ ਹੈ, ਉਸ ਦੇ ਤਹਿਤ ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਾਂ ਗੁਰਦੁਆਰਾ ਸਾਹਿਬ ਦੀ ਜੋ ਵੀ ਜ਼ਮੀਨ ਹੈ ਉਹਨੂੰ ਗੁਰਦੁਆਰਾ ਸਾਹਿਬ ਦੇ ਨਾਮ 'ਤੇ ਅਲਾਟ ਕੀਤਾ ਜਾਵੇ। ਇਹ ਅਸੀਂ ਲੈਟਰ ਲਿਖ ਕੇ ਦੇ ਕੇ ਉਹਨਾਂ ਨੂੰ ਛੱਬੀ ਗਿਆਰਾਂ ਨੌ ਉੱਨੀ ਨੂੰ ਗਿਆਰਾਂ ਨੌ ਉੱਨੀ ਨੂੰ ਤਸਦੀਕ ਕਰਾ ਕੇ ਉਹਨਾਂ ਦੇ ਰਸੀ ਡਾਕ ਰਿਸੀਵ ਕਰਾ ਕੇ ਗਲਾਡਾ ਦੇ ਦਫ਼ਤਰ ਵਿੱਚ ਜਾ ਕੇ ਰਿਸੀਵ ਕਰਾਇਆ, ਜਿਸ ਦੇ ਉੱਤੇ ਐਕਸ਼ਨ ਲੈਂਦੇ ਹੋਏ ਗਲਾਡਾ ਨੇ ਲੈਟਰ, ਜਿਸ ਦੇ ਵਿੱਚ ਇਹ ਵਿਸ਼ਾ ਸੀ ਕਿ ਗੁਰਦੁਆਰਾ ਗੁਰੂ ਰਵਿਦਾਸ ਜੀ ਜਮਾਲਪੁਰ ਅਵਾਣਾ ਨੂੰ ਉਸ ਦੇ ਹੱਕ ਦੀ ਜੋ ਵੀ ਪ੍ਰਾਪਰਟੀ ਉਸ ਦੇ ਕਬਜ਼ੇ ਵਿੱਚ ਹੈ, ਉਸ ਦੇ ਉੱਤੇ ਉਸ ਨੂੰ ਮਾਲਕਾਨਾ ਅਧਿਕਾਰ ਦਿੱਤੇ ਜਾਣ ਤੇ ਪ੍ਰਾਪਰਟੀ ਗੁਰਦੁਆਰਾ ਸਾਹਿਬ ਨੂੰ ਅਲਾਟ ਕੀਤੀ ਜਾਵੇ। ਉਸ ਮੀਟਿੰਗ ਦੇ ਵਿੱਚ ਇੱਕ ਗਲਾਡਾ ਦਾ ਚੀਫ ਐਗਜ਼ੀਕਿਊਟਿਵ ਐਡਮਿਨਿਸਟ੍ਰੇਟਰ, ਇੱਕ ਵਕਫ ਬੋਰਡ ਦਾ ਚੀਫ ਅਤੇ ਇੱਕ ਈਓ ਵਕਫ ਬੋਰਡ ਦਾ, ਇਹਨਾਂ ਨੂੰ ਮੀਟਿੰਗ ਦੇ ਵਿੱਚ ਚੰਡੀਗੜ੍ਹ ਬੁਲਾਇਆ ਗਿਆ। ਉਸ ਮੀਟਿੰਗ ਦਾ ਅਜੇ ਤੱਕ ਸਾਨੂੰ ਕੋਈ ਰਿਜ਼ਲਟ ਨਹੀਂ ਆਇਆ ਤੇ ਅਸੀਂ ਸੋਚ ਰਹੇ ਸੀ ਵੀ ਸ਼ਾਇਦ ਸਾਡਾ ਮਸਲਾ ਹੱਲ ਹੋ ਜਾਏਗਾ ਇਹ, ਕਿਉਂਕਿ ਉਹ ਮੀਟਿੰਗ ਜਿਹੜੀ ਹੋਈ ਸੀ ਉਹ ਲੱਗਦਾ ਸੀ ਸਾਨੂੰ ਕਿ ਉਹ ਸਾਡੇ ਫੇਵਰ ਦੇ ਵਿੱਚ ਹੋਈ ਹੈ। ਪਰ ਆਹ ਪੱਚੀ ਤਿੰਨ ਪੱਚੀ ਨੂੰ ਗਲਾਡਾ ਵੱਲੋਂ ਦੁਬਾਰਾ ਇਸ ਮਸਲੇ ਦੇ ਉੱਤੇ ਸਾਨੂੰ ਨਜਾਇਜ਼ ਕਬਜ਼ਾ ਸ਼ੋਅ ਕਰਕੇ ਗੁਰਦੁਆਰਾ ਸਾਹਿਬ ਨੂੰ ਇੱਕ ਨੋਟਿਸ ਭੇਜਿਆ ਗਿਆ, ਜਿਹੜਾ ਕਿ ਦਸ ਚਾਰ ਪੱਚੀ ਨੂੰ ਗੁਰਦੁਆਰਾ ਸਾਹਿਬ ਦੀ ਡਿਊਟੀ ਦੇ ਵਿੱਚ ਚਿਪਕਾ ਦਿੱਤਾ ਗਿਆ ਤੇ ਉਸ ਦੀ ਵਰਡਿੰਗ ਹੈ ਉਹ ਸਾਨੂੰ ਉਸ ਤੋਂ ਵੀ ਭੈੜੀ ਤੇ ਮੰਦਭਾਗੀ ਲੱਗ ਰਹੀ ਹੈ, ਜਿਸ ਦੇ ਉੱਤੇ ਲਿਖਿਆ ਹੋਇਆ ਕਿ ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਇਸ ਦਫ਼ਤਰ ਦੇ ਧਿਆਨ ਵਿੱਚ ਆਇਆ ਹੈ ਕਿ ਆਪ ਵੱਲੋਂ ਪੁੱਡਾ ਗਲਾਡਾ ਦੀ ਉਕਤ ਰਿਜ਼ਰਵ ਸਾਈਟ ਤੇ ਗੁਰਦੁਆਰਾ ਨਾਮ ਦੀ ਦੁਕਾਨ ਬਣਾ ਕੇ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ। ਗੁਰਦੁਆਰਾ ਦੁਕਾਨ ਕਦੋਂ ਤੋਂ ਸ਼ੋਅ ਹੋਣ ਲੱਗ ਗਿਆ, ਇਹ ਬਹੁਤ ਮੰਦਭਾਗੀ ਲਫ਼ਜ਼ ਵਰਤੇ ਗਏ ਨੇ ਤੇ ਜਿਸ ਅਧਿਕਾਰੀ ਨੇ ਜਾਂ ਜਿਸ ਆਫੀਸਰ ਨੇ ਇਹ ਲੈਟਰ ਬਣਾਇਆ, ਡਰਾਫਟ ਕੀਤਾ, ਉਸ ਤੋਂ ਬਾਅਦ ਉਸ ਦੇ ਉੱਤੇ ਸਾਈਨ ਕੀਤੇ ਨੇ, ਅਸੀਂ ਇਹ ਸੋਚ ਚਾਹੁੰਦੇ ਹਾਂ ਵੀ ਉਸ ਅਧਿਕਾਰੀ ਦੇ ਉੱਤੇ ਮਾਨਹਾਨੀ ਦਾ ਤੇ ਗਲਤ ਬਿਆਨੀ ਦਾ ਕੇਸ ਦਰਜ ਹੋਣਾ ਚਾਹੀਦਾ ਹੈ ਤੇ ਅੱਗੇ ਉਸ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਕਿ ਇਹ ਅੱਗੇ ਤੋਂ ਇਸ ਤਰ੍ਹਾਂ ਦਾ ਲਫ਼ਜ਼ ਵਰਤਣ ਦੀ ਕਿਸੇ ਬੰਦੇ ਦੀ ਜੁਰਤ ਨਾ ਹੋ ਸਕੇ। ਅਸੀਂ ਅੱਜ ਅਸੀਂ ਇਹ ਡਿਮਾਂਡ ਕਰਦੇ ਹਾਂ ਕਿ ਗੁਰਦੁਆਰਾ ਸਾਹਿਬ ਦੀ ਪ੍ਰਾਪਰਟੀ ਜਿਸ ਤਰ੍ਹਾਂ ਉਹਨਾਂ ਨੇ ਸਾਡੇ ਕੋਲੋਂ ਲੈਟਰ ਲਿਆ ਸੀਗਾ, ਉਸ ਅਨੁਸਾਰ ਗੁਰਦੁਆਰੇ ਨੂੰ ਅਲਾਟ ਕਰਕੇ ਆਪਦਾ ਗੌਰਮੈਂਟ ਧੰਨਵਾਦੀ ਬਣਾਵੇ ਤੇ ਅੱਗੇ ਤੋਂ ਇਸ ਤਰ੍ਹਾਂ ਦੀਆਂ ਜੋ ਨੋਟਿਸ ਦੇ ਵਿੱਚ ਵਰਤੀ ਜਾਂਦੀ ਹੈ ਸ਼ਬਦਾਵਲੀ, ਉਹਨਾਂ ਦੇ ਉੱਤੇ ਚੈੱਕ ਲਾਵੇ ਕਿ ਗਲਤ ਨੋਟਿਸ ਨਾ ਛਾਪੇ ਜਾਣ। ਇਸ ਦੇ ਨਾਲ ਹੀ ਅਸੀਂ ਬੀਐਸਪੀ ਦੀ ਲੀਡਰਸ਼ਿਪ, ਜਿਹਦੇ ਵਿੱਚ ਸ਼੍ਰੀ ਪ੍ਰਵੀਨ ਬੰਗਾ ਜੀ, ਸ਼੍ਰੀ ਬਲਵਿੰਦਰ ਬਿੱਟਾ ਜੀ, ਸੋਨੂ ਜੀ ਤੇ ਹੋਰ ਸਾਥੀ ਆਏ ਨੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਉਹਨਾਂ ਨੇ ਹਰ ਸਮੇਂ ਵੀ ਜਦੋਂ ਵੀ ਸਾਡੇ ਗੁਰਦੁਆਰਾ ਸਾਹਿਬ ਤੇ ਭੀੜ ਬਣੀ, ਉਹਨਾਂ ਨੇ ਆ ਕੇ ਸਾਡਾ ਸਾਥ ਦਿੱਤਾ ਤੇ ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਤੇ ਅੱਗੇ ਤੋਂ ਵੀ ਅਸੀਂ ਇਹਨਾਂ ਦੇ ਨਾਲ ਸਹਿਯੋਗ ਕਰਦੇ ਰਵਾਂਗੇ ਤੇ ਇਹਨਾਂ ਦਾ ਸਹਿਯੋਗ ਲੈਂਦੇ ਰਵਾਂਗੇ। ਜੈ ਭੀਮ, ਜੈ ਭਾਰਤ।